ਸੋ ਛੋਟੇ ਸਿੱਧੂ ਦਾ ਅੱਜ ਜਨਮ ਦਿਨ ਹੈ, ਸੈਲੀਬ੍ਰੇਟ ਕਰ ਰਹੇ ਹੋ ਤੁਸੀਂ ਬਾਈ?
ਹਾਂ ਜੀ ਹਾਂ, ਸਾਨੂੰ ਬਹੁਤ
ਹਾਂਜੀ ਹਾਂਜੀ ਬਈ, ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਸਾਡੇ ਛੋਟੇ ਸਿੱਧੂ ਸਿੱਧੂ ਦਾ ਜਨਮ ਦਿਨ ਅੱਜ, ਸਾਨੂੰ ਬਹੁਤ ਖੁਸ਼ੀ ਹੈ ਭਰਾ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਹਾਂ, ਸਾਡਾ
ਸਾਨੂੰ ਇਦਾਂ ਹੀ ਲੱਗਦਾ ਵੀ ਜਿਵੇਂ ਸਿੱਧੂ ਵਾਪਸ ਆ ਚੁੱਕਿਆ ਹੈਗਾ, ਹੁਣ ਅੱਗੇ ਵੀ ਗਾਇਕ ਬਣੂਗਾ ਸਿੱਧੂ ਮੂਸੇਵਾਲਾ, ਛੋਟਾ ਭਰਾ ਉਹਦਾ, ਤੇ ਸਾਰਿਆਂ ਦੀ ਵਜ੍ਹਾ ਵਜ੍ਹਾ ਕਰਾ ਦੇਣੀ ਆ ਉਹਨੇ।
ਹੂੰ ਠੀਕ ਹੈ, ਬਹਿ ਜਾ ਬਹਿ ਜਾ ਕਰਾ ਦੇਣੀ। ਕਿੱਥੋਂ ਆਏ ਹੋ, ਕਿੱਥੋਂ ਹੋ ਬਾਈ ਤੁਸੀਂ?
ਹਾਂ,
ਸਾਡਾ ਨਾਲ ਹੀ ਆ ਪਿੰਡ
ਆਪਣੇ ਨਾਲ ਦੇ ਪਿੰਡੋਂ ਆ ਜੀ, ਖੋਖਰ
ਅੱਛਾ
ਹਾਂ, ਖੋਖਰ ਖੁਰਦ।
ਖੁਰਦ ਤੋਂ ਜੀ। ਹਾਂਜੀ,
ਸਿੱਧੂ ਸਾਡੇ ਆਉਂਦਾ ਹੁੰਦਾ ਸੀ ਖੇਡਣ, ਫੁੱਟਬਾਲ ਖੇਡਣਾ ਹੁੰਦਾ ਸੀ ਉੱਥੇ।
ਅੱਛਾ, ਸਿੱਧੂ ਬਾਈ ਆਉਂਦਾ ਵਾਲੀਬਾਲ।
ਹਾਂ, ਸਾਡੇ ਕੋਲ ਬਹੁਤ ਖੇਡਿਆ ਜੀ ਉੱਥੇ।
ਹੂੰ
ਅਸੀਂ ਦੇਖਦੇ ਉਹਨੂੰ ਬਹੁਤ ਚਾਅ ਹੁੰਦਾ ਸਾਨੂੰ। ਐ ਸੀਗੇ ਵੀ ਚੱਲ ਫੋਟੋ ਕਰਾ ਲਾਂਗੇ, ਵੀ ਚੱਲ ਬਾਈ ਤਾਂ ਸਾਡੇ ਨਾਲ ਹੀ ਆ ਪਿੰਡ ਦੇ, ਵੀ ਚੱਲ ਕਦੋਂ ਮਰਜ਼ੀ ਫੋਟੋ ਕਰਾ ਲਾਂਗੇ।
ਹਾਂ ਹਾਂ
ਪਰ ਐ ਨਹੀਂ ਸੀ ਨਾ ਪਤਾ ਵੀ ਇਹ ਸੁਪਨਾ ਹੀ ਰਹਿ ਜੂਗਾ ਵੀ ਬਾਈ ਨਾਲ ਵੀ ਫੋਟੋ ਕਰਾਉਣ ਦਾ।
ਹੁਣ ਸਾਡਾ
ਹਾਂ।
ਤੇ
ਛੋਟਾ ਭਰਾ।
ਸਾਡੇ ਕੋਲੇ ਫਿਰਦਾ ਰਹਿੰਦਾ ਸੀ ਬਾਈ, ਸਾਡੇ ਕੋਲੇ ਫਿਰਦਾ ਰਹਿੰਦਾ ਸੀਗਾ।
ਪਰ ਹੁਣ ਸਿੱਧੂ ਆ ਚੁੱਕਿਆ। ਹੂੰ
ਸਾਨੂੰ ਐ ਨਹੀਂ ਸੀ ਵੀ ਅਸੀਂ ਜੇ ਫੋਟੋ ਕਰਾ ਲਈਏ, ਸਾਨੂੰ ਤਾਂ ਐ ਸੀ ਵੀ ਯਾਰ ਚੱਲ ਕੋਲੇ ਪਿੰਡ ਅਸੀਂ ਕਰਾ ਲਾਂਗੇ ਫੋਟੋ।
ਹਾਂ, ਵੀ ਕਦੋਂ ਮਰਜ਼ੀ ਆ ਕੇ ਫੋਟੋ ਕਰਾ ਲਓ।
ਚਲੋ ਹੁਣ ਛੋਟੇ ਸਿੱਧੂ ਨਾਲ ਕਰਾ ਲਓਗੇ, ਥੋੜਾ ਵੱਡਾ ਵੱਡਾ ਹੋ ਜਾਊਗਾ, ਉਹਦੇ ਨਾਲ ਕਰਾ ਲਓਗੇ ਫੋਟੋਆਂ।
ਹਾਂ ਹਾਂ, ਬਾਕੀ ਸਾਨੂੰ ਬਹੁਤ ਖੁਸ਼ੀ ਆ ਵੀ ਸਿੱਧੂ ਵਾਪਸ ਆ ਚੁੱਕਿਆ ਹੈਗਾ
ਹੋ ਜਾਂਦੇ ਕਰਾਵਾਂਗੇ।
ਹੂੰ
ਤੇ ਬਹੁਤ ਖੁਸ਼ੀ ਹੈ ਸਾਨੂੰ ਬਈ ਸੌਣ।
ਠੀਕ ਹੈ। ਕੋਈ ਗੀਤ ਹੋ ਜੇ, ਅੱਜ ਖੁਸ਼ੀ ਦਾ ਦਿਨ ਹੈ, ਛੋਟੇ ਸਿੱਧੂ ਦਾ ਜਨਮ ਦਿਨ ਹੈ, ਹਨਾ ਬਾਈ?
ਗੀਤ ਸੁਣਾ ਦਿੰਨੇ ਬਈ।
ਹਾਂ, ਗੀਤ ਤਾਂ ਫਿਰ ਅਸੀਂ ਸਿੱਧੂ ਵਾਲੇ ਹੀ ਸੁਣਾਵਾਂਗੇ ਖਤਰਨਾਕ ਬਈ।
ਅੱਛਾ, ਜਦੋਂ ਛੋਟਾ ਸਿੱਧੂ ਕੱਢਣ ਲੱਗਾ ਗੀਤ ਫਿਰ ਉਹਦੇ ਗਾਇਆ ਕਰੋਗੇ?
ਹਾਂ, ਸਿੱਧੂ ਵਾਂਗੂ ਸੁਣਾਵਾਂਗੇ ਗੀਤ ਤਾਂ ਅਸੀਂ।
ਨਹੀਂ ਨਹੀਂ, ਉਹਦੀ ਛੇ ਸੌ ਗਾਣਾ ਪਿਆ ਜੀ, ਉਹ ਫਿਰ ਪਹਿਲਾਂ ਉਹ ਗਾਊਗਾ, ਉਹ
ਹਾਂ ਹਾਂ, ਹਾਲੇ ਤਾਂ ਸਿੱਧੂ ਦਾ ਹੀ ਛੇ ਸੌ ਗਾਣਾ
ਅੱਛਾ,
ਸਿੱਧੂ ਦਾ ਛੇ ਸੌ ਗਾਣਾ ਰਿਕਾਰਡ ਕੀਤਾ ਪਿਆ, ਉਹ ਗਾਊ ਪਹਿਲਾਂ ਹੀ, ਉਹ ਉਹੀ ਨਹੀਂ ਮੁੱਕਣਾ ਇਹ ਤਾਂ ਜੀ ਏਦਾਂ।
ਪਿਆ ਹੈਗਾ। ਹਾਂ, ਹਾਲੇ ਤਾਂ ਉਹੀ ਨਹੀਂ ਮੁੱਕਣੇ।
ਸਾਰੇ ਕਲਾਕਾਰ ਚੁੱਪ ਹੋਏ ਖੜੇ ਨੇ ਵੀ ਸਿੱਧੂ ਦਾ
ਹਾਂ,
ਹਾਂ,
ਛੇ ਸੌ ਗਾਣਾ ਪਿਆਗਾ
ਸੁਣਾਓ ਬਾਈ,
ਫਿਰ ਚਾਚੇ ਨੂੰ
ਹਜੇ।
ਸੁਣਾਓ ਜੀ।
ਸੁਣਾ ਦਿਓ ਜੀ, ਇਹ ਸੁਣਾਉਣਗੇ ਜੀ ਆਪਣੇ।
ਹਾਂਜੀ,
ਨੀ ਜਾਪ ਤੋਂ ਸ਼ੁਰੂ ਹੁੰਦਾ, ਆ ਕੇ ਪਾਪ ਤੇ ਮਿੱਠੀਏ ਮੁੱਕਦਾ, ਬਾਕੀ ਪੁੱਛ ਅਖਬਾਰਾਂ ਤੋਂ ਨੀ ਮੈਂ ਕੀ ਆ ਮੇਰੇ ਬਾਰੇ, ਮੈਨੂੰ ਬੈਰੀ ਕਹਿੰਦੇ ਨੇ ਸੰਤਾਲੀ ਨੀ ਮੁਟਿਆਰੇ, ਮੇਰੇ ਬੈਰੀ ਕਹਿੰਦੇ ਨੇ ਸੰਤਾਲੀ ਨੀ ਮੁਟਿਆਰੇ।
ਕੀ ਬਾਤ। ਮੰਗਾ ਬਾਈ, ਕਿਹੜੇ Song 'ਚ ਕੰਮ ਕੀਤਾ ਤੁਸੀਂ?
ਬਾਈ ਜੀ ਸਟੇਟਸ ਪਾਈ ਗੀਤ ਆ ਉਹ।
ਸੈਟੀਸਫਾਈ ਕੀ? ਅੱਛਾ ਜੀ,
ਹਾਂ, ਸਟੇਟਸ ਪਾਈ ਗੀਤ ਆ। ਉਹ ਸਾਡੇ ਪਿੰਡ ਵੀਡੀਓ ਲੈਤੀ ਹੋਈ ਹੈਗੀ ਪੁਰਾਣੇ ਘਰ ਕੋਲੇ, ਪੁਰਾਣੇ, ਹਾਂ, ਉੱਥੇ ਸ਼ੂਟ ਹੋਇਆ ਸੀਗਾ।
ਅੱਛਾ, ਉੱਥੇ ਸ਼ੂਟ ਹੋਇਆ ਸੀ, ਠੀਕ ਹੈ।
ਤੇ ਭਰਾ ਨੇ ਮੈਨੂੰ ਇਧਰੋਂ ਆਉਣਾ ਸੀ ਤੇ ਪੀਜ਼ਾ ਫੜਾਉਣਾ ਸੀਗਾ ਸਿੱਧੂ ਭਰਾ ਜੀ ਨੇ।
ਉਹ ਇੰਨੀ ਸ਼ੋ- ਇੰਨੀ ਸੀਨ ਸੀ ਬਸ ਵੀ ਬਾਈ ਨੇ ਤੁਹਾਨੂੰ ਪੀਜ਼ਾ ਫੜਾਉਣਾ ਸੀ।
ਹਾਂ, ਪੀਜ਼ਾ ਫੜਾਉਣਾ ਸੀ ਤੇ ਉੱਥੇ ਉਹ ਡਾਇਲੋਗ ਮਾਰਿਆ ਸੀ, ਗੱਡੀਆਂ ਵੱਡੀਆਂ ਰੱਖਣ ਨਾਲੋਂ ਦਿਲ ਵੱਡੇ ਰੱਖਿਆ ਕਰੋ, ਦੇਣ ਵਾਲਾ ਵੀ ਭਾਂਡਾ ਦੇਖ ਕੇ ਪਾਉਂਦਾ, ਕਹਿੰਦਾ ਸਿੱਧੂ ਬਾਈ ਬਾਈ ਕਹਿੰਦਾ ਸੀ, ਕਹਿੰਦਾ ਜੇ ਦਿਲ ਵੱਡਾ ਹੋਊਗਾ ਤਾਂ ਉਹ ਵੀ ਦੇਖਾਂਗੇ ਦਿੰਦਾਗਾ ਵੀ।
ਹਾਂ, ਬਹੁਤ ਗਹਿਰੀ ਗਹਿਰੀ ਗੱਲ ਹੈ।
ਹਾਂ ਹਾਂ, ਗਹਿਰੀ ਗੱਲ ਆ, ਹਾਂ ਏਦਾਂ।
ਹਾਂ, ਠੀਕ ਹੈ।
ਤੇ ਉਹ ਬਹੁਤ ਘੈਂਟ ਬੰਦਾ ਸੀਗਾ। ਜਦੋਂ ਵੀ ਕੋਈ ਵੱਡੇ ਬੰਦੇ ਨੂੰ ਤਾਂ ਹਰੇਕ ਹੀ ਮਿਲਦਾ ਹਨਾ, ਛੋਟੇ ਨੂੰ ਜੇ ਗੱਲ ਆਉਂਦਾ ਸੀਗਾ ਉਹ ਜਿਹੜਾ ਤੂੰ ਹੀ ਆਉਂਦਾ ਸੀ ਤੁਰ ਕੇ ਪੈਦਲ ਵੀ ਸਾਈਕਲ ਤੇ।
ਹਾਂ ਹਾਂ, ਤੁਸੀਂ ਵੀ ਬਾਈ ਮੂਸੇ ਪਿੰਡ ਦੇ ਹੋ?
ਹਾਂ ਭਰਾ ਜੀ, ਮੂਸੇ ਪਿੰਡ ਦੀਆਂ।
ਠੀਕ ਹੈ।
ਬਹੁਤ ਘੈਂਟ ਬੰਦਾ ਸੀ, ਨਾਈਸ ਚੀਜ਼ ਸੀ ਯਾਰ।
ਹੂੰ ਸੋ ਸੋ ਕਿਵੇਂ ਅਹ, ਦੇਖਦੇ ਹੋ ਅੱਜ ਛੋਟੇ ਸਿੱਧੂ ਮੂਸੇਵਾਲੇ ਦਾ ਵੀ ਜਨਮ ਦਿਨ, ਅੱਜ ਖੁਸ਼ੀ ਦਾ ਮੌਕਾ ਹੈ ਅੱਜ
ਤੇ ਹਾਂ ਹਾਂ ਭਰਾ, ਬਹੁਤ ਖੁਸ਼ੀ ਹੈ। ਹਾਂ, ਬਹੁਤ ਬਹੁਤ ਮੁਬਾਰਕਾਂ ਸਿੱਧੂ ਭਰਾ ਨੂੰ, ਛੋਟੇ ਨੂੰ।
ਜੀ।
ਹਾਂਜੀ ਹਾਂ
ਆਸ਼ਾ ਕਰਦੇ ਹੋ ਵੀ ਉਹ ਵੀ ਵੱਡਾ ਹੋ ਜੇ, ਉਹਦੇ ਨਾਲ ਵੀ ਤੁਸੀਂ ਸ਼ੂਟ ਕਰੋ?
ਹਾਂ ਹਾਂ, ਉਹੀ ਉਹੀ ਚੀਜ਼ ਉਹੀ ਚੀਜ਼ ਹੀ ਬਣੂਗੀ ਭਰਾ ਜੀ, ਬਣੂਗੀ ਜਮਾ।
ਬਣੂਗੀ।
ਹਾਂ, ਪਰਮਾਤਮਾ ਨੇ ਉਹੀ ਉਹੀ ਚੀਜ਼ ਭੇਜੀ ਹੋਈ ਹੈਗੀ ਕੁਦਰਤ ਉਹਨੂੰ।
ਅੱਛਾ, ਹੂੰ
ਦੇਖ ਲਾ, ਉਹਨੇ ਵਾਪਸ ਆਉਣਾ ਸੀ ਨਾ, ਤੈਨੂੰ ਪਤਾ ਹੀ ਹੈ ਕਿਹੜਾ ਬੰਦਾ ਸੀ, ਬਹੁਤ ਤਕੜੀ ਹਾਲ ਬੰਦਾ ਹੀ ਸੀ ਤਾਂ ਜੱਟ, ਬਹੁਤ ਘੈਂਟ ਚੀਜ਼ ਸੀ।
ਹਾਂ, ਸੋ ਕਿਵੇਂ ਸੈੱਟ ਤੇ?
ਹਾਂ, ਤੇ ਆਹ ਟਾਈ ਟਾਲੀ ਥੱਲੇ ਬਹਿ ਕੇ ਰੋਟੀ ਖਾਂਦੀ ਹੋਈ ਆ ਬਾਈ ਨੇ, ਜਮਾ ਕੈਪਰੀ ਦੇ ਵਿੱਚ ਚੱਪਲਾਂ ਸਿੰਪਲ।
ਅੱਛਾ,
ਜਦੋਂ ਉਹਦਾ ਮਰਡਰ ਹੋਇਆਗਾ ਉਦੋਂ ਵੀ ਤੁਸੀਂ ਦੇਖਦੇ ਹੋ ਜਮਾ ਸਿੰਪਲ ਚੱਪਲਾਂ ਪਾਈਆਂ ਹੋਈਆਂ, ਬਿਲਕੁਲ ਉਹੀ ਟੀ ਸ਼ਰਟ ਪਾਈ ਹੋਈ ਹੈ, ਫਿਰ ਉਹੀ ਐਡਾ ਵੱਡਾ ਸਟਾਰ ਬੰਦਾ ਦੇਖ ਐਂ ਸਿੰਪਲ ਘੁੰਮਦਾ ਸੀ।
ਬਿਲਕੁਲ ਬਿਲਕੁਲ, ਸਾਰਿਆਂ ਨੇ ਦੇਖੀ। ਹੂੰ
ਉਹਨੂੰ ਕੋਈ ਐਡਾ ਵੀ ਹੰਕਾਰ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ ਹਾਂ।
ਹੂੰ
ਉਹਨੂੰ ਆਪਣੇ ਆਪ ਵੀ ਨਹੀਂ ਪਤਾ ਸੀ ਦੁਨੀਆ ਵੀ ਮੈਂ ਕੀ ਚੀਜ਼ ਹੈ।
ਜੀ। ਤੁਸੀਂ ਤਾਂ ਸ਼ੂਟ ਕੀਤਾ ਬਾਈ ਨਾਲ ਹਨਾ, ਉਦੋਂ ਸੈੱਟ ਤੇ ਵੀ ਇਦਾਂ ਦਾ ਵਿਵਹਾਰ ਰਹਿੰਦਾ ਸੀ ਬਾਈ ਦਾ?
ਹਾਂ ਹਾਂ ਹਾਂ, ਐਂ ਤਾਂ ਹੀ ਰਹਿੰਦਾ ਸੀ।
ਹੂੰ।
ਬੜਾ ਘੈਂਟ ਬੰਦਾ ਸੀ ਯਾਰ। ਮੈਨੂੰ ਤਾਂ ਸਾਈਕਲ ਲੈ ਕੇ ਦਿੱਤਾ ਬਾਈ ਨੇ, ਆਹਾ ਵੀ ਚਾਰ ਘੈਂਟ ਸੀ ਤੇ ਉਹ ਵੀ ਸਪੋਰਟ ਬਹੁਤ ਕੀਤੀ ਆ ਬਾਈ, ਯਾਰ ਗੱਲ ਨਹੀਂ ਛੱਡਦੇ।
ਅੱਛਾ। ਹੂੰ। ਹੁਣ ਤੁਸੀਂ ਛੋਟੇ ਸਿੱਧੂ ਨੂੰ ਕਰੋਗੇ ਪੂਰੀ ਸਪੋਰਟ?
ਹਾਂ ਹਾਂ, ਪੂਰੀ ਰੱਜ ਕੇ ਭਰਾ, ਵਧੀਆ ਲੱਗਦਾ ਸੀ।
ਅੱਛਾ ਅੱਛਾ, ਚਲੋ ਬਹੁਤ ਖੁਸ਼ੀ ਦਾ ਦਿਨ ਹੈ
ਹਾਂ, ਸਿੱਧੂ ਭਰਾ ਜੀ ਸਾਡੇ ਦੀ ਬਹੁਤ ਬਹੁਤ ਉਮਰ ਵੱਡੀ ਹੋਵੇ, ਵਧੀਆ ਰਹੇ।
ਜੀ।
ਉਹ ਤਾਂ ਫਿਰ ਪ੍ਰਮਾਤਮਾ ਨੂੰ ਲੈ ਗਿਆ ਯਾਰ, ਠੀਕ ਆ। ਉਹ ਤਾਂ ਕੁੱਤੇ ਕੁੱਤੇ ਬੰਦੇ ਸੀ ਬੇਕਾਰ, ਜਿਹੜਾ ਏਦਾਂ ਦਾ ਬੇਕਾਰ ਕੰਮ ਕਰ ਗਏ ਹਨਾ।
ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਏਦਾਂ ਦੀਆਂ ਗੱਲਾਂ ਨਹੀਂ ਸੀਗੀਆਂ। ਉਹ ਉਹ ਕਹਿ ਦਿੰਦੇ ਯਾਰ, ਇੰਨਾ ਨਹੀਂ ਸੀ ਜਮੀ ਘਰ ਹੀ ਉਹ ਕਰਤਾ, ਬੇਕਾਰ ਗੱਲਾਂ ਯਾਰ ਇਹ ਤਾਂ।
ਹੂੰ, ਬਿਲਕੁਲ। ਸੋ ਇਹ ਇਹ ਮੰਗਾ ਬਾਈ ਨੇ ਜਿਹੜੇ ਕਿ ਸੈਟੀਸਫਾਈ Song ਦੇ ਵਿੱਚ ਇਹਨਾਂ ਨੇ ਰੋਲ ਕੀਤਾ। ਸੋ ਹੋਰ ਵੀ ਮੌਜੂਦ ਨੇ। ਅਹ ਕਿੱਥੋਂ ਆਏ ਅੰਕਲ ਤੁਸੀਂ?
ਅਸੀਂ ਬਾਈ ਸਰਸੇ ਤੋਂ ਆਏ ਹਾਂ ਜੀ।
ਸਰਸੇ ਤੋਂ ਆਏ ਹੋ, ਠੀਕ ਆ ਜੀ।
ਹਾਂਜੀ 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 ਜਨਮ ਦਿਨ ਕਰਕੇ ਆਏ ਹਾਂ ਅਸੀਂ, ਪਿੰਡ ਸਾਹਿਬ ਆਏ ਹਾਂ, ਆਖਿਆ ਚਲੋ ਮਿਲ ਕੇ ਜਾਂਦੇ ਹਾਂ, ਸਿੱਧੂ ਦੀ ਜਗ੍ਹਾ ਵੇਖ ਕੇ ਜਾਂਦੇ ਹਾਂ।
ਛੋਟੇ ਸਿੱਧੂ ਦਾ ਜਨਮ ਦਿਨ ਹੈ ਜੀ। ਅੱਛਾ।
ਬੜਾ ਮਨ ਦੁੱਖ ਆਉਂਦਾ, ਬਹੁਤ ਜ਼ਿਆਦਾ ਆਉਂਦਾ ਦੁੱਖ।
ਹੂੰ, ਪਰ ਕਿਤੇ ਨਾ ਕਿਤੇ ਹੁਣ ਜ਼ਖਮਾਂ ਤੇ ਮਰਹਮ ਵੀ ਲੱਗੀ ਹੈ ਜਿ- ਜਿਸ ਨਾਮ ਨਾਲ ਸਿੱਧੂ, ਛੋਟਾ ਸਿੱਧੂ ਆਇਆ ਇਸ ਦੁਨੀਆ 'ਚ।
ਹਾਂ ਹਾਂ, ਨਿੱਕੇ ਨਿੱਕੇ, ਹਾਂ, ਨਿੱਕੇ ਨਿੱਕੇ ਬੱਚੇ ਸਾਡੇ ਇੰਨੇ ਫੈਨ ਨੇ ਇਹਦੇ ਵਿਚਾਰੇ ਦੇ, ਤੇ ਅੱਜ ਜਿੰਦਾ ਹੁੰਦਾ ਤੇ ਚਲੋ ਬਹੁਤ ਵਧੀਆ ਸੀ ਇਹਦਾ।
ਹੂੰ, ਬਿਲਕੁਲ।
ਹੂੰ।
ਸੋ ਤਸਵੀਰਾਂ।
ਅਸੀਂ ਸਾਰੇ ਸਰਸੇ ਤੋਂ ਆਏ ਹਾਂ ਜੀ ਇਹ।
ਸਰਸੇ ਤੋਂ ਆਏ ਹੋ?
ਹਾਂਜੀ।
ਕੱਲੇ ਕੱਲੇ ਆਏ ਹੋ ਅੰਕਲ?
ਨਹੀਂ ਨਹੀਂ, ਆ ਚਾਰ ਪੰਜ ਜਣੇ ਆ ਜੀ।
ਅੱਛਾ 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 ਅੱਛਾ। ਸੋ ਦੇਖੋ ਤੁਸੀਂ ਸਰਸੇ ਤੋਂ ਆਏ ਨੇ, ਖਾਸ ਤੌਰ ਤੇ ਜਿਹੜੇ ਅ, ਬਜ਼ੁਰਗ ਜਿਹੜੇ ਫੈਨ ਨੇ ਸਿੱਧੂ ਮੂਸੇਵਾਲੇ ਦੇ।
ਸਿਰਫ ਇਹਦੀ।
ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਮਸ਼ਹੂਰ ਮਰਹੂਮ ਗਾਇਕ ਸੀਗੇ ਸਿੱਧੂ ਮੂਸੇਵਾਲਾ ਹਨਾ, ਉਹਨਾਂ ਦੀ ਕਮੀ ਚਲੋ ਤਾਂ ਨਹੀਂ ਪੂਰੀ
ਬੱਚਾ ਬਹੁਤ ਲਾਇਕ ਸੀ ਜੀ, ਬਹੁਤ ਬੱਚਾ ਲਾਇਕ ਸੀ ਤੇ ਸਾਰੇ ਪੰਜਾਬ ਵਾਲਿਆਂ ਨੂੰ ਬਹੁਤ ਘਾਟਾ ਪਿਆ ਜੀ ਇਹਦਾ।
ਜੀ। ਹੂੰ
ਇਹ ਮਤਲਬ ਇਹ ਕੰਮ ਹੋਣ ਨਾਲ ਬਹੁਤ ਘੱਟ ਨੁਕਸਾਨ ਬਹੁਤ ਹੋਇਆ ਜੀ।
ਹੂੰ। ਪਰ ਕਿਤੇ ਨਾ ਕਿਤੇ ਛੋਟੇ ਸਿੱਧੂ ਮੂਸੇਵਾਲੇ ਨਾਲ ਇੱਕ ਆਪਾਂ ਕਹਿ ਦਈਏ।
ਹੈਂ। ਚਲੋ ਬੱਚਾ ਟਾਈਮ ਲੱਗ ਕੇ ਜਵਾਨ ਹੋ ਕੇ ਉਹ ਵੀ ਇਸ ਤਰ੍ਹਾਂ ਹੋ ਜੇ ਤੇ ਚੰਗੀ ਗੱਲ ਹੈ, ਮਤਲਬ ਬੱਚਾ ਅਗਲੇ ਮਾਂ ਪਿਓ ਨੂੰ ਸੁੱਖ ਮਿਲ ਜੇਗਾ ਫਿਰ।